ਓ, ਰੁਕ ਜਾ, ਰੁਕ ਜਾ, ਰੁਕ ਜਾ। ਕਿਵੇਂ ਆ ਡਾਕਟਰਾ?
ਠੀਕ ਹੈ ਜੀ, ਠੀਕ ਹੈ।
ਚੜ੍ਹਦੀ ਕਲਾ?
ਹਾਂ ਜੀ ਹਾਂ, ਵਧੀਆ।
ਕਿੱਧਰ ਚੱਲਿਆ ਤੀ?
ਉਹ ਮੈਂ ਪਾਤੜੇ ਆਪਣੀ ਦੁਕਾਨ ਤੇ ਜਾਨਾ, ਉੱਥੇ ਦਵਾਈ ਲੈਣ ਆ ਰਹੇ ਨੇ ਗਾਹਕ।
ਓਏ ਅੱਜ ਛੱਡ ਮਾਰ ਪਾਤੜਾਂ ਨੂੰ ਗੋਲੀ ਤੂੰ।
ਕੀ ਗੱਲ?
ਮੇਰੇ ਨਾਲ ਖੇਤ ਚੱਲ।
ਉਹ ਨਾ ਯਾਰ, ਉੱਥੇ ਗਾਹਕ ਬਹੁਤ ਖਰਾਬ ਹੋ ਜਾਊਗਾ।
ਬਾਹਰੋਂ ਆਇਆ ਤੀ ਮੁੰਡਾ, ਪਾਰਟੀ ਚੱਲ ਰਹੀ ਹੈ।
ਅੱਛਾ, ਤੁਹਾਡੇ ਗੁਆਂਢੀਆਂ ਦਾ?
ਮਹਾ ਹਾਂ।
ਅੱਛਾ ਜੀ, ਉਹ ਸੱਚ ਇੱਕ ਤੁਹਾਨੂੰ ਗੁੱਲੀ ਡੰਡੇ ਵਾਲੀ ਦਵਾਈ ਦਿੱਤੀ ਸੀ ਮੈਂ, ਉਹ ਕਿਵੇਂ ਸੀ?
ਓਏ ਉਹ ਵੀ ਤੈਨੂੰ ਉਹ ਵੀ ਦਿਖਾਣੀ ਤੀ, ਮੇਰੇ ਤਾਂ ਚੇਤੇ ਹੀ ਨਹੀਂ ਰਿਹਾ। ਦੋ ਵਾਰੀ ਤਿੰਨ ਵਾਰੀ ਮੈਂ ਸੋਚਿਆ ਵੀ ਤੈਨੂੰ ਬੁਲਾਊਂ।
ਅੱਛਾ।
ਗੁੱਲੀ ਡੰਡਾ ਤਾਂ ਜਮੀ ਨਹੀਂ ਛੱਡਿਆ।
ਫੁੱਲ ਰਿਜ਼ਲਟ ਦਿੱਤਾ।
ਮਹਾ ਜਮਾ ਸਿਰਾ।
ਦੇਖ ਲੈ ਫਿਰ ਹੁਣ ਪੈਸੇ ਵੀ ਦਿਲ ਖੋਲ ਕੇ ਦਿਓ ਐਨ।
ਮੈਂ ਲੈ ਕਮਾਲ ਦੀ ਗੱਲ ਆ ਯਾਰ, ਤੇਰੇ ਮੂਹਰੇ ਬੋਰਾ ਰੱਖ ਦਾਂਗੇ, ਚੱਕ ਲਈਂ ਤੂੰ।
ਦੇਖ ਲੈ, ਤੈਨੂੰ ਬਿੱਲ ਕੱਟ ਕੇ ਦਿੱਤਾ ਤੀ ਨਾਲ ਦਵਾਈ ਦਾ, ਹੈਗਾ ਤੇਰੇ ਕੋਲੇ ਬਿੱਲ?
ਹੈਗੇ।
ਅੱਛਾ, ਤੇਰਾ ਸਪੈਸ਼ਲ ਹੀ 4-5 ਲੀਟਰ ਆਏ ਸੀ ਉਹ।
ਜਿਹੜੇ ਆਲੇ ਦੁਆਲੇ ਗਵਾਂਢੀ ਤੇ।
ਹਾਂ।
ਉਹ ਵੀ ਕਹਿੰਦੇ ਯਾਰ ਕਿੱਥੋਂ ਲਿਆਂਦੀ ਐ ਇਹ?
ਮੰਨ ਗਏ?
ਮੰਨ ਗਏ ਪੂਰਾ ਐਨ। ਮੈਂ ਕਹਿੰਦਾ ਉਹ ਤੇਰੇ ਦਰਸ਼ਨ ਕਰਨ ਨੂੰ ਫਿਰਦੇ ਨੇ। ਮੈਂ ਉਹਨੂੰ ਕਿਹਾ, ਮਹਾ ਵੀ ਉਹਦੇ ਕੋਲੇ ਆਪਾਂ ਐ ਨਹੀਂ ਜਾਂਦੇ।
ਹਾਂ।
ਆਪਾਂ ਉਹਨੂੰ ਖੇਤ ਬੁਲਾਵਾਂਗੇ।
ਅੱਛਾ।
ਉਹ ਕੁਦਰਤੀ ਅੱਜ ਪਾਰਟੀ ਦਾ ਸਬੱਬ ਬਣ ਗਿਆ। ਮੇਰੀ ਸਲਾਹ ਤੀ ਮੈਂ ਉੱਥੇ ਜਾ ਕੇ ਦੇਖਾਂ ਪਹਿਲਾਂ, ਫਿਰ ਤੈਨੂੰ ਫੋਨ ਕਰਨ ਦੀ ਸਲਾਹ ਤੀ। ਤੂੰ ਮਿਲ ਏ ਗਿਆ ਰੱਬ ਦੇ ਸਬੱਬੇ।
ਬਾਕੀ ਤੇ ਊਂ ਹੀ ਕੁਦਰਤ ਕੁਦਰਤ ਵਾਲਾ ਮੇਲ ਕਰਾਉਂਦਾ।
ਮੈਨੂੰ ਲੈ ਕੇ ਚੱਲ, ਤੂੰ ਨਾਲੇ ਚੱਲ।
ਆ ਜਾ, ਬਹਿ ਜਾ।
ਚੱਲ।
ਆ ਜਾ, ਬੈਠ ਫਿਰ।
ਚੱਲ, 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 ਚੱਲ।
ਚੱਲ ਆਪਾਂ ਨਾਲੇ ਤੇਰੀ ਗੁੱਲੀ ਡੰਡਾ ਦੇਖ ਆਨੇ ਆਂ।
ਹਾਂ।
ਨਾਲੇ ਪਾਰਟੀ, ਬਹਿ ਜਾ।
ਚੱਲ।
ਮੈਨੂੰ ਬਾਹਲਾ ਟਾਈਮ ਨਾ ਉੱਥੇ ਲਵਾਈਂ, ਮੈਂ ਪਾਤੜਾਂ ਵੀ ਜਾਣਾ।
ਤੈਨੂੰ ਜਮੀ 5-4 ਮਿੰਟ ਲਾਵਾਂਗੇ, ਤੈਨੂੰ ਦੇਖਦਾ ਜਾਈਂ।
ਬਸ ਮੈਂ ਤਾਂ ਦੋ ਚਾਰ ਕੁ ਲਾ ਕੇ ਉਹਦੀ ਪਾਤੜਾਂ ਨੂੰ ਨਿਕਲ ਜੂੰਗਾ, ਨਾਲੇ ਮੂਡ ਜਿਹਾ ਬਣ ਜੂ।
ਐ ਤਾਂ ਉਹ ਵੀ ਆ, ਨੂਨ ਕਰਾਰਾ ਸਭ ਕੁਛ ਹਾਂ, ਕਲੀ ਕਲੀ ਚੀਜ਼ ਐਨ।
ਹੈਗਾ।
ਆਹੀ ਮੋੜ ਮੋੜ ਲਈ।
ਅੱਛਾ, ਆਹੀ ਮੋੜ ਹੈ।
ਆਹੀ, ਆਹੀ ਆ ਗਿਆ ਆਪਣਾ ਬਸ।
ਹਾਂ, ਬਹੁਤ ਮੋੜ ਘੋੜ ਨੇ ਜੱਟਾ ਤੇਰੇ ਖੇਤ ਨੂੰ।
ਕੋਈ ਗੱਲ ਨਹੀਂ, ਆਹ ਆਪਣੇ ਹੀ ਆ ਸਾਰਾ ਖੇਤ, ਇੱਧਰ ਦੇਖ।
ਅੱਛਾ, ਆ ਗਿਆ ਬਸ।
ਰੋਕ ਲੈ, ਰੋਕ ਲੈ, ਇੱਥੇ ਹੀ ਰੋਕ ਲੈ ਬਸ।
ਆ ਗਿਆ।
ਉਹਦੇ ਬੈਠੇ ਆਪਣੇ ਮਿੱਤਰ ਬੰਦੇ ਉੱਧਰ।
ਕਿੱਥੇ ਨੇ ਉਰੇ? ਦੀਂਹਦੇ ਤਾਂ ਹੈ ਨਹੀਂ ਕਿਤੇ।
ਯਾਰ ਹੈਗੇ ਨੇ, ਉਹ ਦਿਖਾਊਂ ਤੈਨੂੰ ਮੈਂ।
ਕਿੱਥੇ ਨੇ ਬੰਦੇ ਬੁੰਦੇ ਉਰੇ?
ਉਹ ਬੰਦੇ ਆਉਂਦੇ ਨੇ, ਸਮਾਨ ਲੈਣ ਗਏ ਹੋਏ ਨੇ।
ਤੂੰ ਤਾਂ ਕਹਿੰਦਾ ਸੀ ਪਾਰਟੀ ਕਰਨ ਵਾਲੇ ਨੇ।
ਖੜ ਜਾ ਤੂੰ 2 ਮਿੰਟ, ਮੈਂ ਮਾੜਾ ਜਿਹਾ ਸਮਾਨ ਕੱਢ ਲਾਂ।
ਹਾਂ, ਕੱਢ ਲੈ, ਕੋਈ ਨਾ, ਕੱਢ ਲੈ। ਕੱਢ ਲੈ, ਕੱਢ ਲੈ।
ਲੈ ਫੜ, ਆ ਲੈ ਆਪਾਂ ਨੇ ਸੋਟੀ ਲਈ, ਚੱਕ।
ਓਏ, ਇਹ ਤੋਂ ਕੀ ਕਰਾਵੇਂਗਾ?
ਓਏ ਕਣਕ ਦਿਖਾਊਂਗਾ ਤੈਨੂੰ, ਕਈ ਵਾਰ ਸੱਪ ਕੋਈ ਸੁੰਡੀ ਕੋਈ ਕੁਛ ਹੁੰਦਾ ਹੈ।
ਅੱਛਾ, ਚੱਲ ਠੀਕ ਹੈ।
ਹਾਂ।
ਕੋਈ ਨਾ, ਚੱਕ।
ਪੁਰਾਣਾ ਇਹ ਚੋਂ ਹੋਰ ਕੀ ਹੈ? ਕਈ ਵਾਰ
ਪਾਰਟੀ ਵਾਲੇ ਬੰਦੇ ਕਹਿੰਦਾ ਸੀ, ਪਾਰਟੀ ਵਾਲੇ ਬੰਦੇ ਕਿੱਧਰ ਭੱਗੇ?
ਆਣਗੇ, ਆਣਗੇ, ਕਈ ਵਾਰ ਧੌਣ ਚ ਲਾਉਣਾ ਪੈ ਜਾਂਦਾ ਨਾ ਇਹ।
ਧੌਣ ਚ ਕਿਹਦੀ ਚ ਮਾਰਿਆ?
ਸੱਪ ਦੇ।
ਸੱਪ ਦੀ ਚ, ਅੱਛਾ। ਹਾਂ, ਠੀਕ ਹੈ, ਜਿੱਥੇ ਮਿਲ ਜੇ ਉੱਥੇ ਹੀ ਮਾਰਦੇ ਸੱਪ ਨੂੰ ਤਾਂ।
ਹਾਂ, ਐਨ ਖਿੱਚ ਕੇ ਨਾ।
ਹੁਣ ਕਿਹੜੇ ਕਿਹੜੇ ਪਾਸੇ ਆਪਣੀ ਉਹ?
ਐ ਧਰਦੇ ਆ। ਆ ਜਾ, ਇੱਧਰ ਦੀ ਚੱਲਾਂਗੇ ਆਪਾਂ।
ਕਿੱਧਰ ਦੀ?
ਇੱਧਰ ਦੀ ਖਾਲੋ ਖਾਲ।
ਅੱਛਾ, ਵਿਕਟ ਤਾਂ ਤੁਹਾਡੇ ਬਹੁਤ ਚਮਕਦੀ ਆ, ਤੂੰ ਤਾਂ ਕਹਿੰਦਾ ਹੋਰ ਕੀ ਐ?
ਵਿਕਟ ਕਾਹਨੂੰ ਐ ਇਹ? ਇਹ ਤੈਨੂੰ ਦਿਖੀ ਜਾਂਦੀ ਐ, ਮੈਨੂੰ ਤਾਂ ਦਿਖੀ ਨਹੀਂ ਕਦੇ। ਆ ਜਾ ਮੇਰੇ ਨਾਲ ਚੱਲ।
ਮੇਰੇ ਗਾਹਕ ਖੜੇ ਨੇ ਪਾਸੇ।
ਆ ਓਏ ਇੱਧਰ ਆ ਜਾ ਆਪਣੇ।
ਫੇਰ ਆਊਂ ਮੈਂ ਕਦੇ, ਫੇਰ ਆਊਂ।
2 ਮਿੰਟ ਲੱਗਣਗੇ ਬਸ, ਖਾਲੇ ਖਾਲ ਤੈਨੂੰ ਉੱਥੇ ਦਿਖਾ ਲੈ। ਆਹ ਤਾਂ ਕਿੱਲਾ ਊਂ ਐ।
ਆਹ ਕਿਹਦਾ ਖੇਤ ਐ? ਬੇਸੂਰੇ ਬੰਦੇ ਦਾ ਕਿੰਨੀ ਵਿਗੜ ਐ ਯਾਰ ਇਹ ਚ, ਹੈਂ? ਜੇ ਤੂੰ ਇਹਨੂੰ ਕਿਤੇ ਆਪਣੇ ਵਾਲੀ ਦਵਾਈ ਦੱਸਦਾ, ਇਹਦੇ ਦੋ ਮਣ ਦਾਣੇ ਹੋ ਜਾਂਦੇ ਯਾਰ, ਹੈਂ? ਤੈਂ ਦੱਸਿਆ ਕਾਹਤੋਂ ਨਹੀਂ ਇਹਨੂੰ ਆਪਣੇ ਵਾਲੀ ਦਵਾਈ ਪਈ ਹੋਈ ਹੁੰਦੀ, ਇੱਕ ਭੋਰਾ ਨਹੀਂ ਹੁੰਦਾ ਸੀ।
ਬੌਲਾ ਹੋਇਆ ਤੂੰ।
ਹਾਂ।
ਆਪਣਾ ਹੀ ਐ ਇਹ।
ਹੈਂ?
ਹਾਂ, ਤੇਰੇ ਵਾਲੀ ਓ ਕਰੀ ਹੋਈ ਐ।
ਫਿਰ ਉਹ ਦਵਾਈ ਨਹੀਂ ਉਰੇ ਆਪਣੇ ਵਾਲੀ ਪਾਈ ਹੋਣੀ, ਆ ਜਾ, ਉਹ ਦੇਖ ਜਿਹੜੀ ਤੇ ਆਪਣੀ ਦਵਾਈ ਪਾਈ ਹੋਈ ਹੈ।
ਉਧਰ ਕਾਹਨੂੰ ਜਾਵੇਂਗਾ ਏਡੀ ਦੂਰ?
ਹਾਂ।
ਉਧਰ ਤਾਂ ਇਦੋਂ ਵੀ ਜ਼ਿਆਦੇ ਹੈ।
ਆਹ ਦਵਾਈ ਉਹੀ ਪਈ ਹੋਈ ਆਪਣੇ ਵਾਲੀ।
ਮੈਂ ਕਹਿੰਦਾ ਸਾਰੀ ਉਹੀ ਕਰੀ ਐ, ਮੈਨੂੰ ਵੀ ਆ ਜਾਣ ਦੇ ਇੱਧਰ ਨੂੰ, ਨੂੰ ਦਿਖਾ ਨਾ, ਦੇਖ ਆ ਕਿੰਨੀ ਕਿੰਨੀ ਜੰਮ ਰਹੀ ਐ ਇਹ।
ਉਹ ਤਾਂ ਨਹੀਂ ਹੋਣੀ ਦਵਾਈ ਕਰੀ ਹੋਈ ਆਪਣੇ ਵਾਲੀ ਜਿਹੜੀ ਤੂੰ ਕਹਿੰਦਾ।
ਨਾ, ਮੈਂ ਕਰੀ ਤਾਂ ਦੇਖ ਉਹੀ ਤੀ, ਬਿੱਲ ਤੇਰਾ ਕਟਿਆ ਹੋਇਆ।
ਬਿੱਲ ਤਾਂ ਮੈਂ ਦਿੱਤਾ ਤੈਨੂੰ ਪੱਕਾ ਕੱਟ ਕੇ, ਮੈਂ ਐ ਤਾਂ ਨਹੀਂ ਕਹਿੰਦਾ, ਮੁੱਕਰਦਾ ਤਾਂ ਨਹੀਂ ਮੈਂ। ਮੈਨੂੰ ਐ ਦੱਸ, ਤੈਂ ਜਦੋਂ ਸਪਰੇਅ ਕਰੀ ਤੀ, ਇਹ ਤੇ ਸਪਰੇਅ ਨਹੀਂ ਢੰਗ ਨਾਲ ਕਰੀ ਹੋਣੀ।
ਦੇਖ, ਇਹ ਤਾਂ ਅੱਗੇ ਵੀ ਆਂਡੇ ਦੇਣ ਤੇ ਤਿਆਰ ਹੈ।
ਉਹ ਚੱਲ ਇਹਨੂੰ ਤਾਂ ਛੱਡ, ਤੈਂ ਸਪਰੇਅ ਨਹੀਂ ਢੰਗ ਨਾਲ ਕਰੀ ਹੋਣੀ ਚਾਚੇ।
ਢੰਗ ਨਾਲ ਕਿਵੇਂ ਕਰਿਆ ਕਰਦੇ ਨੇ?
ਤੈਂ ਸਪਰੇਅ ਕਿਹੜੇ ਪਾਸੇ ਕਰੀ ਤੀ ਭਲਾ?
ਸਪਰੇਅ ਮੈਂ ਐ ਨੂੰ ਕਰੀ ਤੀ।
ਐ ਨੂੰ ਕਰੀ ਤੀ?
ਹਾਂ।
ਇਹ ਫਿਰ ਸਪਰੇਅ 'ਚ ਹੀ ਫਰਕ ਹੈ।
ਹੋ ਸਕਦਾ ਵੀ ਇੱਧਰਲੇ ਪਾਸੇ ਇਹਦੀ ਆ ਢੂਹੀ ਦਿਖਦੀ ਹੋਵੇ, ਉਧਰੋਂ ਮੂੰਹ ਹੋਵੇ ਤੇ ਢੂਹੀ ਤੇ ਸਪਰੇਅ ਪੈ ਗਈ ਹੋਵੇ।
ਹਾਂ, ਇਹ ਫਰਕ, ਇਹ ਬਹੁਤ ਫਰਕ ਹੈ, ਇਹ ਐਂ ਫਰਕ ਹੈ ਇਹ।
ਉਹ ਫਿਰ ਮੂੰਹ ਤੇ ਪਾਣੀ ਤੀ।
ਇਧਰੋਂ ਜਾਂਦੀ ਹੈ।
ਹਾਂ।
ਇਹਦੀ ਢੂਹੀ ਤੇ ਮੰਨ ਲੈ ਦਵਾਈ ਪੈ ਗਈ।
ਹਾਂ।
ਫਿਰ ਮੂੰਹ 'ਚ ਨਹੀਂ ਪਈ, ਮਰੂ ਕਿੱਥੋਂ? ਇਹ ਤਾਂ ਫਿਰ ਤੇਰੀ ਗਲਤੀ ਹੈ ਚਾਚੇ, ਤੇਰੀ ਗਲਤੀ ਹੈ, ਮੇਰੀ ਥੋੜੀ ਗਲਤੀ ਹੈ ਇਹਦੇ ਵਿੱਚ ਕੋਈ।
ਆ ਇਹ ਵੀ ਹੋ ਸਕਦਾ, ਪਰ ਜਿਹੜੀ ਗੱਲ ਹਾਕਾਂ ਤੈਨੂੰ ਮਾਰ ਰਹੀ ਆ ਹੁਣ ਇਹ। ਇਹ ਨਹੀਂ ਵੀ ਜਿਹਦੀ ਦਵਾਈ ਮੇਰੇ ਤੇ ਛਿੜਕੀ ਤੀ ਢੂਹੀ ਤੇ।
ਅੱਛਾ।
ਹਾਂ, ਉਹਨੂੰ ਲਾ ਕੇ ਆ ਉਹਦਾ ਢੂਹਾ ਹੈ ਜਿਹੜਾ, ਉਹ ਦੇਖਣਾ ਪਊਗਾ ਵੀ ਉਹਦੀ ਛਿੜਕ ਕੇ ਦਵਾਈ।
ਉਹ ਫਿਰ ਮੈਂ ਹੁਣ ਇਹਦਾ ਕੀ ਕਰਾਂ? ਜਾਂ ਤਾਂ ਤੂੰ ਦੇਖ ਮੈਨੂੰ ਪਹਿਲਾਂ ਬੁਲਾਉਂਦਾ, ਪਹਿਲਾਂ ਤਾਂ ਕੋਈ ਹੱਲ ਸੀ।
ਮੈਨੂੰ ਤਾਂ ਦੇਖ ਇਹਦਾ ਪਤਾ ਨਹੀਂ ਹੈਗਾ ਵੀ ਤੂੰ ਕੀ ਕਰੇ, ਬਿੱਲ ਕਟਿਆ ਹੋਇਆ, ਪੈਸੇ ਉਹਦੇ ਉੱਪਰ ਲਿਖੇ ਹੋਏ ਨੇ।
ਹਾਂ। ਚਾਚੇ, ਹੁਣ ਤੂੰ ਮੈਨੂੰ ਇਸੇ ਖਾਤਰ ਲਿਆਇਆ, ਤੂੰ ਤਾਂ ਕਹਿੰਦਾ ਸੀ
ਹੁਣ ਤੂੰ ਇਲਾਜ ਕਰ ਇਹਦਾ, ਚਾਹੇ ਦੀ ਤਾਂ ਇਸ ਨੂੰ ਤੂੰ ਇਹਦੀ ਗਰਦਨ ਵੱਢ ਉੱਪਰੋਂ, ਨਹੀਂ ਇਹਦਾ ਬੀ ਖਿੰਡੂ ਅੱਗੇ ਵੀ।
ਨਹੀਂ, ਹੁਣ ਗਰਦਨ ਨੂੰ ਮੈਂ ਕੁਹਾੜਾ ਲੈ ਕੇ ਗਰਦਨ ਵੱਢਦਾ ਯਾਰ ਇਹਦੀ ਐ?
ਦੇਖ, ਮੈਨੂੰ ਨਹੀਂ ਪਤਾ, ਚਾਹੀਦੀ ਇਹਨੂੰ ਜੜੋਂ ਪੱਟ, ਟਰਾਲੀ ਮੈਂ ਲਿਆ ਕੇ ਖੜਾ ਦੇਣਾ।
ਐ ਕਿ ਹੁਣ ਮੈਂ ਇਹਨੂੰ ਕਾਹਦੇ ਨਾਲ ਮਾਰਾਂ ਭਲਾ ਚਾਚੇ? ਮੈਂ ਕਿ ਹੁਣ ਇਹਨੂੰ ਐ ਤਾਂ ਗਲ ਘੋਟ ਕੇ ਮਾਰਦਾ ਭਲਾ ਮੈਂ ਹੁਣ ਇਹਨੂੰ?
ਦੇਖ ਜੋ ਇਹਨੂੰ ਐ ਕਰ, ਜੜਾਂ ਚੋਂ ਪੱਟ ਲੈ।
ਕਮਾਲ ਦੀਆਂ ਗੱਲਾਂ ਕਰਦਾ ਚਾਚੇ। ਇਹਨੂੰ ਮੈਂ ਹੁਣ ਐ ਜੜਾਂ ਚ ਐ ਪੱਟਦਾ, ਐ ਜੜਾਂ ਚ ਪੱਟ ਲੈ ਇਹਨੂੰ।
ਹਾਂ, ਹਾਂ।
ਫਿਰ ਕੀ ਕਰਾਂ, ਤੇਰੇ ਸਿਰ 'ਚ ਮਾਰਾਂ ਹੁਣ ਇਹਨੂੰ?
ਨਾ, ਉਦੋਂ ਬਾਅਦ ਟਰਾਲੀ ਮੈਂ ਲਿਆ ਕੇ ਖੜਾ ਦੂੰ, ਉਹ ਚ ਡੇਗ ਦੀਂ, ਧਰ ਦੀਂ, ਫਿਰ ਤੇਰੀ ਦੁਕਾਨ ਦੇ ਮੂਹਰੇ ਢੇਰੀ ਲਾ ਦੂੰ, ਤੇਰੀ ਮਸ਼ਹੂਰੀ ਹੋਊ।
ਅੱਛਾ, ਵੀ ਮੈਂ ਮਤਲਬ ਇਹਨੂੰ ਵਿਗੜ ਨੂੰ ਪੱਟ ਕੇ ਉੱਥੇ ਲੈ ਟਰਾਲੀ 'ਚ ਸਿੱਟ ਲਾਂ, ਤੂੰ ਮੇਰੀ ਦੁਕਾਨ ਮੂਹਰੇ ਲਾਇਆ। ਮੈਂ ਕਿਹਾ ਤੂੰ ਕਮਾਲ ਦਾ ਬੰਦਾ, ਵਾਹ ਓਏ ਤੇਰੇ।
ਕਮਾਲ ਦਾ ਨਹੀਂ ਹੈਗਾ।
ਹਾਂ, ਐਂ ਤਾਂ ਹੁਣ ਗੱਲਾਂ ਬਾਤਾਂ 100 ਹੋ ਜਾਂਦੀਆਂ ਨੇ ਚਾਚੇ।
ਪੈਸੇ ਵੀ ਤਾਂ ਲੈਣੇ ਨੇ।
ਪੈਸੇ ਲਵਾਂਗੇ, ਆਪਦੇ ਹੱਕ ਦੇ ਨੇ ਪੈਸੇ, ਮੈਂ ਥੋੜੀ ਲੈਣੇ ਨੇ ਪੈਸੇ, ਕੰਪਨੀ ਨੇ ਲੈਣੇ ਨੇ।
ਫਿਰ ਐਂ ਕਰਦੇ ਆ, ਆਪਾਂ ਕੰਪਨੀਆਂ ਨਾਲੇ ਗੱਲ ਕਰ ਲੈਂਦੇ ਆ, ਆਪਾਂ ਦੋਨੇ ਵਿੱਚੋਂ ਨਿਕਲ ਜਾਂਦੇ ਆ ਚ।
ਹਾਂ। ਲੈ, ਆਪਾਂ ਵਿੱਚੋਂ ਨਿਕਲ ਕੇ ਆਪਣਾ ਕੀ ਬਣੂ? ਤੈਂ ਦੇਣੇ ਨੇ, ਮੈਂ ਲੈਣੇ ਨੇ, ਵਿੱਚੋਂ ਨਿਕਲ ਕੇ ਕਿਵੇਂ ਬਣੂਗਾ ਭਲਾ ਕੰਮ?
ਜਦੋਂ ਤੂੰ ਗੱਲ ਕਰ ਰਿਹਾ ਵੀ ਕੰਪਨੀ ਦੀ ਦਵਾਈ ਆ ਇਹ।
ਹਾਂ, ਕੰਪਨੀ ਦੀ ਦਵਾਈ ਹੈ।
ਭੇਜਦੀ ਆ ਵੀ ਮੈਂ ਤਾਂ ਇਹਦਾ ਕੋਈ ਜ਼ਿੰਮੇਦਾਰ ਨਹੀਂ, ਫਿਰ ਕੰਪਨੀ ਜ਼ਿੰਮੇਦਾਰ ਹੋ ਗਈ, ਠੀਕ ਹੈ ਨਾ? ਇੱਧਰੋਂ ਸਾਡੀ ਕੰਪਨੀ ਜ਼ਿੰਮੇਦਾਰ ਹੋ ਜੂਗੀ।
ਸੋਡੇ ਕਿਹੜੀ ਕੰਪਨੀ ਹੈ?
ਸਾਡੀ ਘਰੇ ਲਾਣੇਦਾਰ।
ਹੈਂ?
ਤੇਰੇ ਵਾਲੀ ਕੰਪਨੀ ਤਕੜੀ ਹੋਈ।
ਅੱਛਾ।
ਫੇਰ ਤਾਂ ਦੇਖ ਉਹ ਲੈ ਜੂਗੀ ਸਾਡੀ ਕੰਪਨੀ ਤੋਂ।
ਅੱਛਾ।
ਜੇ ਸਾਡੇ ਵਾਲੀ ਕੰਪਨੀ ਹੋ ਗਈ ਤਕੜੀ ਬਈ, ਫੇਰ ਦੇਖ ਗਏ ਆਏ ਜਿਵੇਂ
ਅਬ ਐ ਕੀ ਹੁਣ ਪੈਸੇ ਮਾਰੇਗਾ ਤੂੰ? ਵਾਹ ਓਏ ਤੇਰੇ, ਤੇਰੇ ਵਰਗਾ ਤਾਂ ਕੋਈ ਜੱਟ ਏ ਨਹੀਂ ਦੇਖਿਆ। ਪੈਸੇ ਤਾਂ ਦੇਣੇ ਪੈਣਗੇ ਬਾਈ, ਪੈਸੇ ਤਾਂ ਲਵਾਂਗੇ ਅਸੀਂ।
ਪੱਕਾ ਲਵੇਂਗਾ?
ਹਾਂ, ਲਵਾਂਗੇ, ਲੇਕਿਨ ਪੈਸੇ ਛੱਡ ਕੇ ਘਰ ਕਿਵੇਂ ਚੱਲੂ?
ਹੁਣੇ ਦੇਵਾਂ? ਹੁਣੇ ਦੇਵਾਂ?
ਹੁਣ ਦੇ ਦੇ।
ਚੱਲ, ਚੱਲ, ਉੱਥੇ ਚੱਲ, ਉੱਧਰ, ਉੱਧਰ, ਉੱਧਰ। ਉਹ ਵਿਗੜ ਗਵਾਹ ਹੈ ਉਰੇ ਤੇ। ਤੇਰੇ, ਉਹ ਮਾਰਾਂ ਤੇਰੇ।
ਤੇਰੀ ਓਏ, ਆ ਚੱਕ ਮੁਰਗਾ ਓਏ, ਤੇ ਆ ਚੱਕ ਓਏ ਤੇਰੇ ਬੋਤਲਾਂ ਦੇ ਜਿਹੜੇ ਹੈਗੇ ਨੇ, ਆ ਚੱਕ ਨਮਕੀਨ। ਕਿੱਧਰ ਭੱਜ ਲਿਆ? ਲੈ ਲੈ ਪੈਸੇ, ਤੈਨੂੰ ਦੇਵਾਂ ਪੈਸੇ ਹੋਰ, ਹੈਂ? ਆ ਜਾ, ਆ ਜਾ, ਆ ਜਾ।
ਦੇਖੀਆਂ ਨੇ ਜੱਟਾਂ ਦੀਆਂ ਪਾਲਟੀਆਂ, ਬਸ ਮੈਨੂੰ ਪਹਿਲਾਂ ਹੀ ਸ਼ੱਕ ਸੀ ਵੀ ਤੂੰ ਕਰੇਗਾ, ਕਰੇਗਾ, ਤੂੰ ਕਰੇਗਾ, ਤੂੰ ਕਰੇਗਾ ਕੰਮ। ਭੱਜ ਲੈ ਕਿਤੇ ਫੇਰ ਆ ਜੇ ਪ੍ਰੇਤ ਉਰੇ। ਉਹ ਨਿਕਲ ਜਾ ਗੇਰ, ਉਹ ਨਿਕਲ ਜਾ, ਕਾਇਕ ਪੈ ਗਏ, ਭੈਣ ਦਾ ਪਾਉਣ ਦੀ ਬਜਾਏ ਕੱਢੀ। ਹਾਏ ਓਏ, ਉਹ ਲੈ, ਉਹ ਗਾਹਾਂ ਜਾ ਕੇ ਮਾਰਾਂਗੇ ਕਿੱਕ ਭੈਣ, ਕਿਹੜੇ ਪੈਸੇ ਵਿਗੜਦੇ ਪਰਦਾ ਪਾਰਟੀਆਂ ਨਾਲ। ਓਏ ਭੱਜ ਲਾ।